ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਆਏ ਅੱਜ ਬਲੌਗ ਬਣਾਉਣਾ ਆ, ਕਰਦੇ ਸਟਾਰਟਿੰਗ ਬਲੌਗ ਦੀ।
ਤੇ ਇੱਕ ਬੱਚਾ ਮਿੱਤਰੋ ਜਿਹੜਾ ਰਾਤ ਰਹਿ ਗਿਆ ਸੀਗਾ ਤੇ ਉਹ ਉੱਡਿਆ ਨਹੀਂਗਾ,
ਉਹ ਠੰਡ 'ਚ ਬੈਠਾ ਹਜੇ ਵੀ ਨਹੀਂ ਉੱਡਿਆ। ਮੇਰਾ ਫਿਰਦਾ ਸੂਆ ਦਾ
ਆ ਬਾਈ ਦਾ ਛੱਡਤਾ ਘਰੋਂ ਤੇ ਉਹ ਮਿੱਤਰੋ ਨਹੀਂ ਉੱਡਿਆਗਾ ਹਜੇ ਵੀ ਯਾਰ, ਦਸ ਵੱਜ ਗਏ ਆ ਤੇ ਤੇ ਨਵੇਂ ਬੱਚੇ ਬਹਾ ਦਿੰਨੇ ਹੁਣ ਆਪਾਂ।
ਸੁਬਾ ਦਾ ਉੱਡੂਗਾ। ਆਪਾਂ ਹੁਣ ਨਵੇਂ ਬੱਚੇ ਬਣਨੇ ਆ, ਆਪਾਂ ਡਰਨੇ ਇੱਕ ਅੱਧਾ।
ਤੇ ਨਾਲ ਦੇ ਪਿੰਡਾਂ 'ਚ ਫੋਨ ਵੀ ਕੀਤਾ ਮੈਂ, ਤੇ ਜੇ ਉੱਡ ਖੜਿਆ ਤੇ ਆਪਾਂ ਬਹਾ ਲਿਆਵਾਂਗੇ।
ਹਾਂ,
ਹਜੇ ਤੱਕ ਤਾਂ ਨਹੀਂ ਉੱਡਿਆ ਪਿੰਡੋਂ, ਬਾਕੀ ਵੇਹਣੇ ਗਾਂ ਆਪਾਂ। ਤੇ ਬੱਚੇ ਬੁੱਚੇ ਹੁਣ ਬਹਾਉਣੇ ਨਵੇਂ ਆਪਾਂ। ਭਾਈ ਨਿੱਕੇ ਬੱਚੇ ਬਾਹਰ ਗਏ ਇਧਰੋਂ।
ਆਇਆ ਵੀ ਹਰਾ ਘੰਡ, ਗੁਲਾਬੀ ਟੂਸਾ ਆ ਬਾਹਰ ਲੱਗੇ ਛਤਰੀ ਤੇ ਆ ਬਹਿ ਗਿਆ ਇੱਕ। ਹਾਂਜੀ ਮਿੱਤਰੋ, ਟੂਸਾ ਲਾਲ, ਡੰਡਾ ਹਰਾ, ਕਾਲੀਆਂ ਅੱਖਾਂ। ਚਲੋ ਜੀ, ਬਾਹਲੇ ਨਿੱਕੇ
ਉਹ ਇੱਕ ਵਾਰੀ ਚੁੰਝ ਚੁੰਝ ਲਾਵਾਂਗੇ, ਇਹਦੀ ਰਹਿਣ ਦੇ ਦੂਜਾ। ਹਾਂ, ਇਹ ਛੱਡ ਦੇ, ਇਹ ਚੁੰਝ ਟਰੀਟਮੈਂਟ ਕਰਾਂਗੇ ਆਪਾਂ।
ਆ, ਕਾਲੀਆਂ ਅੱਖਾਂ ਤਾਂ ਟ੍ਰੇਨਡ ਭੂਸ਼ੀ ਭੂਸ਼ੀ
ਇਹ ਰਹਿਣ ਦੇ ਇਹ।
ਨਵੀਂ ਭੂਸ਼ੀ ਚੜ ਗਈ ਹੈ। ਹਾਂਜੀ, ਆ ਲਾਲ ਪੂਛ, ਗੁਲਾਬੀ ਪੂਛ, ਝਾਲਰ ਹਰੀ ਇਹਦੇ
ਨਹੀਂ, ਹੌਲੀ ਦਿਨ ਛੱਡ ਦੇ, ਉਹ ਸਰੀਰ ਬਹਿ ਜੂਗਾ। ਉਹ ਛੱਡ ਦੇ,
ਨਿੱਕੇ ਆ ਜੇ। ਆਂਦੀ ਆਪਾਂ ਚੁੰਝ ਦਾ ਇਲਾਜ ਕਰਨਾ ਅੱਜ।
ਵਿਖਾ ਦੇ ਚੁੰਝ, ਵਿਖਾ ਦੇ ਬਾਈਆਂ ਨੂੰ। ਇਹ ਟਰੀਟਮੈਂਟ ਕਰਨਾ ਮਿੱਤਰੋ। ਉਤਲੀ ਚੁੰਝ ਹੈਗੀ ਛੋਟੀ ਇਹਦੀ ਤੇ ਥੜਲੀ ਵੱਡੀ ਆ ਯਾਰ, ਤੇ ਦਾਣੇ ਨਹੀਂ ਚੁਗੇ ਜਾਂਦੇ ਇਹ ਤੋਂ।
ਇਹਦੀ ਚੁੰਝ ਆਪਾਂ ਵੱਢਣੀ ਆ, ਚੁੰਝ ਵੱਢਣੀ ਅੱਜ ਅੱਧੀ, ਦਾਣੇ ਨੀ ਚੁਗੇ ਜਾਂਦੇ ਇਹਦੇ ਤੋਂ।
ਆਹ ਵੇਖੋ ਮਿੱਤਰੋ,
ਬੱਚਾ ਕਿਹੜੇ ਦਾ ਇਹ?
ਇਹ ਆਪਣਾ ਪੰਜ ਹਜ਼ਾਰ ਦਾ
ਠੀਕ ਆ,
ਉਹਦਾ ਬੱਚਾ ਇਹ। ਇਹਦੀ ਚੁੰਝ ਲਾਵਾਂਗੇ ਮਿੱਤਰੋ,
ਬੁਲਾ ਦਿੰਨੇ ਆ।
ਬਲਾ ਲੈਂਦੇ ਆ। ਇੱਧਰ ਇੱਧਰ ਨੂੰ ਕਰ ਲੈ, ਇੱਧਰ ਨੂੰ ਚੱਕ ਬਾਈ।
ਹਾਂਜੀ ਮਿੱਤਰੋ, ਬਹਿ ਗਿਆ।
ਆ ਵੀ ਛੱਡ ਦੇ,
ਹਾਂਜੀ ਮਿੱਤਰੋ, ਆ ਆਪਾਂ ਡਾਉਣ ਲੱਗੇ ਤਾਂ ਆ ਪਹਿਲਾਂ ਆਪਾਂ
ਰੰਗ ਵਿਖਾ ਲਿਆ ਕਰ।
ਕਾਲੀ ਟੌਰੀ, ਕਾਲੀ ਟੌਰੀ ਤੇ ਲਾਲ ਡੰਡਾ।
ਇਹ ਮਿੱਤਰੋ ਘੱਟ ਗਿੱਜਿਆ, ਮਤਲਬ ਛੱਡ ਦਿੰਨੇ ਆਪਾਂ, ਬਹਿ ਜਾਣਗੇ ਛਤਰੀ ਤੇ।
ਹਾਂਜੀ,
ਲਓ ਜੀ, ਇੱਕ ਬਹਿ ਗਿਆ।
ਰੱਤਾ
ਰਤਰਾ ਛੱਡ ਦਿੰਨੇ, ਹਜੇ ਉੱਡਿਆ ਨਹੀਂਗਾ ਇਹ।
ਰੱਤਾ
ਤੇ ਕੱਲੀ ਗੁਲਾਬੀ ਟੌਰੀ ਇਹਦੀ।
ਟੌਰੀ ਇਹ ਬਹਿੰਦੇ ਛਤਰੀ ਤੇ ਡਾਓਗੇ ਤਾਂ।
ਲਓ ਜੀ, ਦੋ ਬਹਿ ਗਏ, ਤੀਜਾ ਹੈਗਾ ਟੌਰੀ ਵਾਲਾ।
ਕੱਲੀ ਟੌਰੀ ਗੁਲਾਬੀ, ਬਾਕੀ ਚਿੱਟਾ ਖੱਟੀਆਂ ਅੱਖਾਂ ਬੱਚਾ।
ਬੜਾ ਤੇਜ਼ ਆ ਜੀ।
ਹਾਂਜੀ ਮਿੱਤਰੋ, ਆ ਚਿੱਟੀਆਂ ਅੱਖਾਂ ਦਾ ਬੱਚਾ ਨਿੱਕਾ ਆ, ਲਾਲ ਥਾਂ ਦਾ
ਇਹ ਤਾਂ ਉੜਦਾ ਹੋਣਾ
ਉੜਦਾ।
ਹਾਂ, ਚੱਲ ਮੈਂ ਵੀ ਗਿਆ।
ਲਓ ਜੀ, ਇੱਕ ਗਿਆ, ਤਿੰਨ ਬਹਿ ਗਏ।
ਇਹ ਤਾਂ ਉੜਦਾ ਆ ਜਾਂਦਾ ਤਾਂ।
ਕੱਲ ਇਹ ਬੈਠਾ ਚਾਰ ਕੁ ਵਜੇ ਤੇ ਐ ਟ੍ਰੀਟਮੈਂਟ ਕਰ ਦਗੇ ਨਾ ਰਜਾ ਕੇ।
ਇੰਨਾ ਮਾੜਾ ਕਰਕੇ ਟ੍ਰੀਟਮੈਂਟ। ਹਾਂ, ਮੈਂ ਵੀ ਨਾਲ ਹੀ ਇਹਦਾ ਉੱਡਣਾ ਬਾਜੀਆਂ ਚ। ਦੋ ਛੱਡਤੇ ਬੱਚੇ, ਇੱਕ ਛਤਰੀ ਤੇ ਬਹਿ ਗਿਆ ਜੀ।
ਤੇ ਤੇ ਕਹਿੰਦਾ ਉਸਤਾਦ ਕੀ ਕੀ ਲੱਗੂਗਾ ਉਸਤਾਦ ਬਣਾਉਣ ਤੈਨੂੰ?
ਇੱਕ ਟੋਪੀ ਲੱਗੂਗੀ, ਜੁੱਤੀ ਲੱਗੂਗੀ, ਹਾਂ, ਤੇ ਬਾਕੀ ਖਾਣ ਪੀਣ ਦੀਆਂ ਚੀਜ਼ਾਂ ਲੱਗਣਗੇ।
ਜੁੱਤੀ, ਟੋਪੀ, ਇਹ ਕਬੂਤਰਾਂ ਜੋੜੀ ਕਹਦੇ ਨਾਲ।
ਹਾਂ, ਇੱਕ ਕਬੂਤਰ ਜੋੜੀ।
ਕਿਆ ਮੈਂ ਬੱਚੇ ਕਢਾਈ ਵੇਖੂੰ ਕਿਵੇਂ ਚੰਗੇ ਕਿ ਕਿਵੇਂ ਆ।
ਹਾਂ, ਫੇਰ ਦੱਸੂਗਾ ਕਿਵੇਂ
ਹਾਂ, ਫੇਰ ਦੱਸੂਗਾ।
ਆਪ ਉਡਾਊਗਾ, ਫੇਰ ਦੱਸੂਗਾ ਕਿਵੇਂ ਆ।
ਹਾਂ ਮਿੱਤਰੋ, ਆਪਾਂ ਚੁੰਝ ਵੱਢਣ ਲੱਗੇ ਆ ਬੱਚੇ ਦੀ ਤੇ ਆ ਖੂਹ ਵਾਲੀ ਦਵਾਈ ਜਿਹਨੂੰ ਪੋਟਾਸ਼ ਕਹਿੰਦੇ ਆ, ਤੇ ਇਹ ਵੀ ਲੈ ਆਂਦੀ ਕੋਲੇ। ਇਹ ਲਹੂ ਨਿਕਲਿਆ ਨਾਲ ਦੇ ਨਾਲ ਲਾ ਦਾਂਗੇ ਇਹ। ਤੇ ਬਾਈ ਵੜਦਾ ਤੇ ਆ ਫੜ ਮੇਰਾ ਕੈਮਰਾ, ਕੈਮਰਾ ਨਹੀਂ ਕਰ, ਫੜ ਕੇ ਰੱਖੀ ਧੌਣ ਚੰਗਾ।
ਦੂਜੇ ਪਾਸੇ ਕਰ ਇਹਨੂੰ, ਇੱਧਰ ਲਾਇਆ। ਤੂੰ ਫੜ ਨਿਕਲੀ ਤਾਂ ਬਸ।
ਖੜੇ ਦੋ ਮਿੰਟ, ਦੋ ਮਿੰਟ, ਇੱਟ ਲੈ ਇੱਟ ਲੈ ਕੇ ਆਉਣਾ ਖੜ ਜਾ ਮੈਂ।
ਕੱਟ ਦਗੇ।
ਨਹੀਂ,
ਹਾਂਜੀ ਮਿੱਤਰੋ, ਆਹ ਆਪਣੇ ਕਬੂਤਰ ਦੋ ਬਹਿ ਗਏ ਆ, ਇੱਕ ਅਜੇ ਉੱਡਿਆ ਫਿਰਦਾ ਆ ਜਾਂਦਾ ਸਾਤੇ ਵਾਲਾ।
ਇੱਕੋ ਹੀ ਉੜੀ ਹਿਲਦੀ ਚੰਗਾ
ਹਾਂ, ਹੁਣ ਕਰਨ ਲੱਗੇ ਬੱਚੇ ਦਾ ਇਲਾਜ।
ਬਰੋਬਰ ਵੇਲ ਲਈ
ਚੱਲ ਬਸ।
ਨਾਪੀ ਦੇ।
ਉਹ ਨਹੀਂ ਨਿਕਲਦਾ।
ਹਾਂਜੀ ਮਿੱਤਰੋ, ਵੱਢੀ ਗਈ ਚੁੰਝ। ਹਾਂਜੀ ਮਿੱਤਰੋ, ਆਹ ਲੱਗ ਗਈ ਖੂਹ ਵਾਲੀ ਦਵਾਈ ਉੱਤੇ, ਕਰੋ ਚੈੱਕ। ਬੱਚੇ ਚੁੰਝ ਲਾਤੀ, ਕਿੱਧਰ ਆਤੀ? ਚੱਲ ਜਾ।
ਆਹ ਇੱਥੇ ਪਈ ਸੀ, ਬਲੇਡ ਨੂੰ ਲੱਗੀ ਪਈ
ਹਾਂ ਬਈ, ਆ ਬਈ, ਆ ਪਈ ਨਿੱਕੀ,
ਹੁਣ ਚੁਗ ਲੂ ਦਾਣੇ?
ਆ ਪਈ ਇੱਥੇ। ਹਾਂ ਹਾਂ, ਹੁਣ ਤਾਂ ਚੁੱਕ ਲੂਗਾ। ਤਿੱਖੀ ਕਰਨੀ ਤਾਂ ਉਹ ਕਰ ਦਿੰਨੇ ਆ।
ਆ ਪਈ, ਆ ਪਈ ਮੇਰੇ ਮਿੱਤਰੋ ਚੁੰਝ,
ਹੁਣ ਚੁਗੇ ਨਹੀਂ ਨੇ ਹਜੇ ਇਹ ਤੇ ਯਾਰ, ਨਿੱਕਾ ਨਿੱਕੇ ਹੈ ਜੋ
ਆ ਪਈ ਚੁੰਝ। ਹਾਂਜੀ ਮੇਰੇ ਮਿੱਤਰੋ,
ਵੇਖ ਚੁਗ ਨਹੀਂ ਚੁਗੇ ਨੇ ਹਨਾ?
ਚੁੱਕ ਲੈਣੇ ਆ।
ਚੁਗ ਲੈਣੇ ਆ,
ਹਾਂ।
ਚੁਗ ਲੂ ਚੰਗੀ ਗੱਲ ਨਹੀਂ, ਫਿਰ ਥੋੜੀ ਕੱਲ ਹੋਰ ਡਾ ਦਾਂਗੇ ਹਨਾ।
ਹੂੰ।
ਇਹ ਚੇਲਾ ਰੱਖਿਆ ਆਪਣਾ। ਇਹ ਉਹ ਜਾਂਦਾ ਮੇਰਾ ਵੀ ਮਿੱਤਰੋ ਬੱਚਾ ਬਾਲਾ ਬਾਲਾ, ਇਹ ਨਹੀਂ ਆਉਂਦਾ, ਛਾੜ ਵੇਖ ਕੇ ਜਾ ਵੜੂਗਾ।
ਤੇਰਾ ਵੀ ਭਾਵਾਂ ਨਹੀਂ ਭਾਵਾਂ ਤੇਰਾ ਵੀ ਇਹ ਆਇਆ ਲੈ।
ਐ ਨੂੰ ਗਿਆ ਐ ਨੂੰ।
ਆ ਆ ਗਿਆ ਲਾਲ ਪੂਛ ਵਾਲਾ ਮੇਰੇ ਮਿੱਤਰੋ ਬੱਚਾ। ਆ ਰੱਤਾ ਆਪਣਾ ਆ ਆਉਂਦਾ ਬਈ, ਆ ਆਉਂਦਾ ਲੰਘ ਗਿਆ, ਆ ਜਾਂਦਾ ਮੇਰਾ ਤਾਂ ਵੇ। ਹਾਂਜੀ ਮਿੱਤਰੋ, ਆ ਆ ਗਏ ਬੱਚੇ।
ਆ ਗਿਆ, ਆ ਗਿਆ, ਆ ਗਿਆ।
ਆ ਆਏ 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 ਆ ਆ ਭਾਲਾ ਭਾਲਾ ਆਏ। ਹਾਂਜੀ ਮਿੱਤਰੋ, ਆਪਣਾ ਸਾਫੇ ਵਾਲਾ ਬੱਚਾ ਉੱਡਿਆ ਫਿਰਦਾ। ਹੁਣ ਆਪਾਂ ਚੱਲਦੇ ਖੇਤ ਨੂੰ ਬਾਜ ਨੂੰ ਲੈ ਕੇ।
ਬਾਈ ਲੈ ਕੇ ਚੱਲਦੇ ਆ ਮਿੱਤਰੋ, ਡਾ ਕੇ ਲਿਆਉਣੇ ਬਾਜ।
ਆਵੇ ਗੋਲਕੇ ਵਾਲਾ ਭੁੱਖਾ।
ਵੇਖੋ,
ਵੇਖੋ ਮਿੱਤਰੋ, ਲਓ ਕਰੋ ਸ਼ੌਂਕ।
ਚੱਲ ਤੋਰ ਬਾਈ।
ਚੱਲ ਵੀ
ਔਰ ਕੋ ਰੋਕੀ। ਉਹ ਜਿਹੜਾ ਕਬੂਤਰ ਮੰਗਦਾ ਸੀ ਆਪਣੇ ਤੋਂ ਹੁਣੇ।
ਸੱਤ ਬਾਤ ਕਿਹੜਾ ਬਾਤ ਰਾ ਸਾਡਾ?
ਉਹ ਸ਼ਿਕਾਰੀ ਦਾ
ਆ ਮੁੰਡਾ ਕਬੂਤਰ ਇੱਕ ਦਿਨ ਦੇਦਾ ਇਹਨੂੰ, ਅਗਲੇ ਦਿਨ ਫੇਰ ਆ ਕੇ ਕਹਿੰਦਾ ਹੋਰ ਦੇ ਦਿਓ ਇੱਕ।
ਛੱਡਾ
ਆ ਲੈ ਲੈ ਆ,
ਕਿਹੜਾ ਬਾਤ ਰਾ?
ਕਿ ਨਹੀਂ ਲੈ ਕੇ ਜਾਣਾ?
ਐਵੇਂ ਨਾ ਫੜਾ ਦੀ ਇਹਨੂੰ।
ਨਹੀਂ ਲੈਣਾ,
ਛੱਡੇ ਵੇਖ ਨਾਲ ਜਾਂਦਾ ਤੇ।
ਲਾਲ ਜਾਣਾ ਲਾ ਵੇ ਲਾ ਲੈ ਛੱਡਾ।
ਹੋਰ ਛੱਡ ਦੇ।
ਨਹੀਂ ਨਹੀਂ ਨਹੀਂ,
ਚਲੋ ਵੀ ਤੋਰ, ਚੱਲ ਠੀਕ, ਚੱਲ ਓਏ, ਚੱਲ ਚੱਲ ਵੀ।
ਆਏ ਉੱਚੇ ਉੱਲਾ ਨਾ ਮਾਰਿਆ ਬਾਲਾ ਲੈ ਕੇ ਜਾਣਾ।
ਉੱਡ ਕੇ ਹੱਥ ਤੇ ਹੁਣ ਮਸਤੀ ਲੜਦੀ ਐ।
ਇਹ ਉੱਚਾ ਜਿਹਾ ਆਉੜਾ ਹੀ ਮਿੱਤਰੋ।
ਉੱਚਾ ਝਾੜਿਆ ਸੀਗਾ ਤੇ ਮੋਟਰਸਾਈਕਲ ਦੇ ਫਿਰ ਨਾਲ ਆਪੇ ਆਇਆ ਏ। ਹੁਣ ਮਸਤੀ ਲੜਦੀ ਉਹਦੇ ਨਾਲ।
ਇਹ ਤਾਂ ਹੱਥ ਵੀ ਨਹੀਂ ਲਾਇਆ ਇਹ।
ਐ ਮਾਰੀ ਉੱਲਾ ਇਹਨੂੰ।
ਬਾਜ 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 ਆ ਜਾ ਬਾਜ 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 ਬਾਜ
ਵੇੜਾ ਕਿਹਦੇ ਕੋਲ ਆਉਂਦਾ? ਆਇਆ ਬਾਜੇ ਕੋਲੇ ਨਾ ਹਾਂ ਮੇਰੇ। Bye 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 bye. ਬਾਈ ਇੱਧਰ ਖੜਦਾ, ਮੈਨੇ ਕਿਹਦੇ ਕੋਲੇ ਆਉਂਦਾ? ਤੂੰ ਵੀ ਬਾਏ ਮਾਰ।
ਬਾਜ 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 ਬਾਜ
ਆਇਆ ਬਾਜੇ,
ਆਜਾ ਬਾਜ, ਆਜਾ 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 ਬਾਜ,
ਆਇਆ। ਇਹ ਉੱਡੂਗਾ ਇਹ। ਇਹ ਨਾ ਕਿਹਦੇ ਕੋਲ ਆਉਂਦਾ? ਚੱਲ
ਆਜਾ ਆਜਾ ਬਾਜ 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 ਆਜਾ ਆਜਾ ਬਾਜ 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 ਬਹਿ ਜਾ ਨਿੰਮ ਤੇ। ਹੈਂ?
ਉਹ ਗਿਆ, ਕਿਸੇ ਕੋਲ ਨਹੀਂ ਆਇਆ ਹਜੇ ਤਾਂ। ਆ ਗਿਆ।
ਬਾਜ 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 ਆਜਾ ਆਜਾ ਬਾਜ ਆਜਾ।
ਵਾਏ ਮਾਰ ਉੱਚੀ। ਆ ਗਿਆ, ਆਇਆ ਬਾਜੇ।
ਉੱਡ ਲੈਣ ਦੇ ਫਿਰ, ਤੂੰ ਕਾਟਦਾ ਲਾ ਤੇਰੇ ਕੋਲੇ ਆਊਗਾ।
ਉੱਡ ਲੈਣ ਦੇ ਤਿੱਤਰਾਂ ਨੂੰ ਹਜੇ ਵੀਰੇ, ਕਿੱਥੇ ਮਿੱਤਰਾਂ ਨੂੰ।
ਹਾਂ, ਬਾਜ ਬਾਜ ਬਾਜ, ਅਰੇ ਆ ਬਾਜ ਵੀਰ ਗਿਆ।
ਹਜੇ ਮੈਂ ਹਜੇ ਨਹੀਂ ਕਿਸੇ ਕੋਲੇ ਆਉਣਾ ਮੈਂ।
ਆ ਜਾ ਬਾਜ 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 ਬਾਜ।
ਆਇਆ, ਹੁਣ ਆਊਗਾ।
ਓਏ ਫੜੇ ਨਹੀਂ ਜਾ ਜਾ ਹੁਣ ਨਹੀਂ ਬਾਈ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ
ਆਇਆ ਬਾਈ ਬਾਈ।
ਨਾ ਬਈ, ਹੋ ਗਿਆ। ਫਿਰ ਸ਼ਿਕਾਰੀ ਤੋਂ ਫੜਿਆ ਨਹੀਂ ਗਿਆ ਕਬੂਤਰ, ਉਹ ਜਾ ਕੇ ਬਹਿ ਗਿਆ ਮੋਟਰਸਾਈਕਲ ਤੇ ਮਿੱਤਰੋ ਬਾਈ ਕੋਲੇ। ਐ ਫੜਿਆ ਨਹੀਂ ਗਿਆ ਇਹ।
ਬੈਠਾ ਰਹਿਣ ਦੇ।
ਜਾ ਏ।
ਆ ਜਾ।
ਕਰੋ ਚੈੱਕ ਮਿੱਤਰੋ, ਛੱਡਦੇ ਆ ਬਾਈ। ਤੇ ਕਰ ਲਾ ਥੋੜਾ ਜਿਹਾ ਆ ਮੋੜ ਦਾ ਨਗਾਲਾ, ਤੇ ਕਰ ਲਾ, ਹੋਰ ਤੇ ਕਰ ਲਾ। ਇੰਨੀ ਸਪੀਡ ਤਾਂ ਉਹੀ ਆ ਜਾਣਾ ਇਹਨੇ।
ਹਾਂਜੀ ਮਿੱਤਰੋ,
ਆਇਆ, ਤੁਰਿਆ ਜਾ, ਤੁਰਿਆ ਚੱਲ। ਆਇਆ, ਬਾਏ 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 ਬਾਏ। ਕਰੋ ਚੈੱਕ, ਤੁਰਿਆ ਜਾਂਦੇ ਆ ਗਿਆ ਬਰੋਬਰ ਇਹ।
ਤੁਰਿਆ ਜਾਂਦੇ। ਚੱਲ ਚੱਲ ਚੱਲ। ਬਾਜ ਬਾ ਤੁਰਿਆ ਆਉਂਦੇ ਐ ਤੁਰਿਆ ਆਊਗਾ ਹੌਲੀ ਰੱਖ ਮਾੜਾ ਜਿਹਾ। ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਬਾਈ ਵੀ ਵੜਨਾ।
ਚੱਲ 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 ਚੱਲ, ਇਹਨੇ ਲੰਘ ਜਾਣਾ ਗਾ, ਆਊਗਾ ਨਾ। ਬਾਜ ਆ ਗਿਆ ਆ ਗਿਆ ਆ ਗਿਆ ਆ ਗਿਆ।
ਓਏ ਕਿੱਕਰ ਦੇ ਵੱਜਿਆ ਸੀ ਓਏ। ਆਇਆ ਬਾਜੇ,
ਲੈ ਜਾਂਦੇ ਯਾਰ, ਰੋਡ ਰੋਡ ਹੀ ਜਾਂਦੇ।
ਜਾਣ ਦੇ ਜਾਣਾ ਫਿਰ। ਤੁਰਿਆ ਜਾ, ਤੁਰਿਆ ਚੱਲ, ਅੱਗੇ ਲੰਘ ਜਾਂਦੇ।
ਚੱਲ ਚੱਲ ਚੱਲ, ਤੁਰਿਆ ਚੱਲ ਹੁਣ ਅੱਗੇ ਨਾ।
ਕਰੋ ਚੈੱਕ ਮਿੱਤਰੋ, ਮਿੱਤਰੋ ਜਾਂਦਾ ਨਾਲ ਨਾਲ ਮੋਟਰਸਾਈਕਲ ਆ ਗਿਆ, ਡਰੂਗਾ। ਨਹੀਂ ਨਹੀਂ ਡਰਿਆ ਇਹ। ਨਹੀਂ ਨਹੀਂ ਅੱਗੇ ਨਹੀਂ ਪੈਂਦਾ, ਹੌਲੀ ਤੇਜ਼ ਕਰ ਲਾ ਥੋੜਾ ਜਿਹਾ।
ਚੱਲ ਚੱਲ ਚੱਲ।
ਉਹ ਚੈੱਕ ਆ ਗਿਆ ਆਪਣਾ ਪਿੰਡ। ਆਇਆ, ਆ ਜਾ ਬਾਜੇ।
ਭਾਲ ਕੇ ਮਾਰਾਂ ਨਾ ਇੱਥੇ।
ਬਾਲਾ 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 ਬਾਲਾ
ਨਹੀਂ ਕਰਨੀ ਜਾਣਾ। ਆ ਜਾ ਬਾਜ ਬਾਜ। ਓਏ ਗਾਂ ਕਰੂੰਗਾ ਤੇ ਉੱਡ ਗਿਆ।
ਆਇਆ।
ਕੰਬ ਗਿਆ ਕਬੂਤਰ।
ਸਾਲਾ ਸ਼ਿਮਰਾ ਤੋਂ ਉੱਡ ਗਿਆ।
ਸਹੀ ਗੱਲ ਆ।
ਆਈ ਨਾ। ਲਓ ਮਿੱਤਰੋ, ਆ ਗਏ ਆਪਾਂ ਘਰੇ, ਬਾਜ ਨੂੰ ਲੈ ਕੇ ਛੱਡਦੇ ਆਂ ਤੇ ਪਿੰਜਰੇ 'ਚ। ਇਹ ਕਹਿੰਦਾ ਹਜੇ ਪਿੰਜਰੇ 'ਚ ਮੈਂ ਜਾਣਾ ਨਹੀਂਗਾ, ਹਜੇ ਬਾਹਰ ਬਹਿਣਾ। ਮੈਂ ਕਿਹਾ ਚੱਲ ਬਹਿ ਜਾ, ਬਾਹਰ ਬਹਿ ਜਾ।
ਹਾਂਜੀ ਮਿੱਤਰੋ, ਆਪਾਂ ਹੁਣ ਪੀਣ ਲੱਗ ਗਏ ਚਾਹ। ਬਾਜ ਦੇ ਆਪਾਂ ਚੱਕਰ ਚੁੱਕਰ ਕਢਾ ਲਿਆਂਦੇ ਪਿੰਡਾਂ 'ਚ। ਆਪਾਂ ਪਾਵਾਂਗੇ ਬਲੌਗ 'ਚ ਕਿਵੇਂ ਉੱਡਦਾ ਨਾਲ।
ਪੂਰੀ ਟ੍ਰੇਨ ਦਿੱਤੀ ਵੀ ਆ ਹਨਾ।
ਹੂੰ ਪੂਰਾ ਗਜਾਇਆ ਫੁੱਕੇ।
ਓ ਬਾਈ, ਕੀ ਕੈਮਰਾਮੈਨ ਫੋਕਸ
ਕੈਮਰੇਮੈਨ ਫੋਕਸ ਆ, ਕੈਮਰੇਮੈਨ ਫੋਕਸ ਆ। ਇੱਕ ਆ ਬੈਠਾ ਚਲਾਉਂਦਾ ਮੋਟਰਸਾਈਕਲ।
ਆ, ਡਰਾਈਵਰ ਆਪਣਾ
ਇਹ ਕੈਮਰਾਮੈਨ ਕੀ।
ਕੈਮਰਾਮੈਨ ਫੋਕਸ ਕਰੋ ਬੱਚੇ ਨੂੰ।
ਬੱਚਾ ਆ ਗਿਆ ਨਾ।
ਹੂੰ
ਕਿਹੜੀਆਂ ਕਿਹੜੀਆਂ ਨਸਲਾਂ ਬਾਰੇ ਜਾਣਕਾਰੀ ਤੈਨੂੰ?
ਆਪਾਂ ਨੂੰ ਸਾਰੇ ਕਬੂਤਰਾਂ ਬਾਰੇ ਨੌਲੇਜ ਆ, ਕਿਵੇਂ ਉੱਡਦਾ ਕਿਵੇਂ ਨਹੀਂ। ਆਪਾਂ ਨੌਲੇਜ ਰੱਖੀ ਦੀ ਨਹੀਂ, ਨਸਲਾਂ ਨਹੀਂ।
ਹਾਂ,
ਆਪਾਂ ਉਹ ਕਬੂਤਰ ਆਖਦੇ ਨੇ ਜਿਹੜਾ ਉੱਡਦਾ ਹੋਵੇ ਚੰਗਾ, ਉਹ ਕਬੂਤਰ ਆਖਦੇ ਨੇ, ਉਹ ਚੰਗਾ ਹੀ ਆ, ਬਸ ਇੱਕ ਹਿਸਾਬ ਦਾ ਨਸਲ ਹੀ ਆ।
ਅੱਛਾ ਠੀਕ ਹੈ। ਤੇ ਪਾਣੀ ਪੂਣੀ ਕਦੋਂ ਰਗੜਨਾ ਤੁਸੀਂ?
ਹੈਂ, ਪਾਣੀ ਆਪਾਂ ਰਗੜ ਲਿਆ।
ਰਗੜ ਲਿਆ? ਸਾਲ ਪਹਿਲਾਂ ਹੀ ਰਗੜ ਲਿਆ?
ਪਾਣੀ ਆਪਾਂ ਸਾਲ ਪਹਿਲਾਂ ਹੀ ਚਲਾ ਦੇਣਾ।
ਸਾਲ ਪਹਿਲਾਂ ਐਡਵਾਂਸ ਰੱਖਦੇ ਹੈ।
ਹੂੰ।
ਤੇ ਗੁੜ ਕਿਵੇਂ ਬਣਾਉਣੇ ਆ?
ਗੋਲ ਆਪਾਂ ਨੂੰ ਨਹੀਂ ਬਣਾਉਣਾ ਆਉਂਦਾ।
ਗੁੜ ਨਹੀਂ ਬਣਾਉਣਾ ਆਉਂਦਾ?
ਨਾ, ਸੁੱਕੇ ਹੈਂ।
ਤੇ ਦਿੰਨੇ ਕੀ ਆ? ਸੁੱਕੇ ਡਾਉਣੇ ਆ ਜਿਹੜੇ ਤੁਹਾਡੇ ਚੇਲੇ?
ਆਪਾਂ ਜਦੋਂ ਆਉਂਦੇ ਆ ਨਾ ਉੱਡ ਕੇ, ਆਪਾਂ ਸ਼ਾਮ ਨੂੰ ਹੱਟੀ ਵਾਲਾ ਗੁੜ ਦੇਈਦਾ।
ਕਿੰਨੇ ਰੁਪਏ ਕਿੱਲੋ ਵਾਲਾ?
ਸੌ ਰੁਪਈਏ।
ਸੌ ਰੁਪਏ ਕਿੱਲੋ ਵਾਲਾ ਗੁੜ ਦਿੰਦਾ ਵੀ ਜਦੋਂ ਕਬੂਤਰ ਉੱਡ ਕੇ ਆਉਂਦਾ ਮਿੱਤਰੋ, ਹੱਟੀ ਵਾਲਾ ਗੁੜ।
ਹਾਂ, ਦਹਾਂ ਦਾ ਲੈ ਆਈਦਾ, ਮੁੱਕਦਾ ਨਹੀਂ, ਡਲਾ ਹੁੰਦਾ ਉਹ ਤਗੜਾ।
ਪਸ਼ੂਆਂ ਵਾਲਾ
ਨਹੀਂ ਨਹੀਂ, ਚਾਹ ਵਾਲਾ ਲਾਲ
ਚਾਹ ਵਾਲਾ ਗੁੜ, ਠੀਕ ਆ। ਤੇ ਜਿਹੜੇ ਚੇਲੇ ਆਉਂਦੇ ਉਹਨਾਂ ਨੂੰ ਕਿਵੇਂ ਰਗੜ ਕੇ ਦਿੰਦੇ ਆ ਗੁੜ ਗੜ?
ਐਂ ਉਹਨੂੰ ਦੇਈਦਾ। ਇੱਕ ਤਾਂ ਹੈਗਾ ਵੇ ਬੈਠਾ, ਆ ਬੈਠਾ, ਐਨ ਮੂੰਹ ਕਰ।
ਇਹ ਚੇਲਾ ਤੁਹਾਡਾ ਹੈ ਤੇ ਇਹਨੂੰ ਵੀ ਹੱਟੀ ਤੋਂ ਲੈ ਕੇ ਦੇ ਦੇਣਾ।
ਹੂੰ। ਹੋਰ ਹੱਟੀ ਤੋਂ।
ਤੇ ਕਿੰਨਾ ਕੁ ਉਹ ਚ ਤਾਕਤ ਹੁੰਦੀ ਹੈ ਹੱਟੀ ਵਾਲੇ ਗੁੜ ਚ?
ਬਹੁਤ ਹੁੰਦੀ ਕਿ
ਉਹਦੇ ਚ ਬਹੁਤ ਹੁੰਦੀ, ਸੌਂਫ ਗਿਰੀਆਂ ਸਾਰਾ ਕੁਝ ਲੱਗਾ ਹੁੰਦਾ ਉੱਤੇ।
ਠੀਕ ਹੈ, ਕਿੰਨਾ ਗੁੜ ਦੇਣਾ ਹੁੰਦਾ?
ਗੁੜ ਅਸੀਂ ਦਿੰਦੇ ਇੰਨਾ ਕੁ, ਬਸ ਮਾੜਾ ਜਿਹਾ।
ਕਿ ਤੈਨੂੰ ਵੀ ਦੇਣਾ।
ਹਾਂ, ਤੈਨੂੰ ਦੇ ਦਿੰਦੇ।
ਤੇ ਹੁਣ ਜਿਹੜੇ ਤੁਸੀਂ ਖਾਲੀ ਦੇ ਨਾਲ ਹੀ ਜਿਹੜੇ ਤੁਹਾਡੇ ਚੇਲੇ ਬੰਨ ਗਏ ਹੁਣ ਉਹਨਾਂ ਨੂੰ ਕੀ ਕਿਵੇਂ ਕਿਹੜਾ ਗੁੜ ਦੇਵੋਗੇ?
ਆਪ ਵੀ ਖਾ ਲਈਦਾ ਸੀ। ਹਾਂ, ਨਾਲ ਹੀ। ਉਹਨਾਂ ਨੂੰ ਬਣਿਆ ਗੁੜ ਦੇ ਦਾਂਗੇ ਜਗਤਾਰ ਬਾਈ ਦੇ ਲੈ ਕੇ ਥੋੜਾ ਥੋੜਾ।
ਅੱਛਾ ਠੀਕ ਆ, ਚੇਲੇ ਤੁਹਾਡੇ ਬੰਨੇ ਆ।
ਆ
ਨਹੀਂ
ਆਪਾਂ ਗਾਹ ਗੁਰੂ ਤੋਂ ਦਵਾ ਦਾਂਗੇ।
ਠੀਕ ਆ। ਤੇ ਗੋਲੀ ਗਾਲੀ ਜਦੋਂ ਬਾਈ ਛੱਡਦੇ ਆ, ਗੋਲੀ ਗਾਲੀ ਲਾਉਣੀ ਤੁਸੀਂ ਕਿ ਨਹੀਂ ਕੋਈ?
ਨਹੀਂ, ਗੋਲੀ ਨੀ ਲਾਉਣੀ
ਗੋਲੀ ਨਹੀਂ ਲਾਉਣੀ ਨਾ, ਅਸੀਂ ਰਸੌਂਤ ਦੇਣੀ ਆ, ਉੱਡੇ ਨਾ ਉੱਡੇ, ਰਸੌਂਤ ਵੀ ਨਹੀਂ ਦੇਣੀ।
ਉੱਡੇ ਭਲਾ ਕੇ ਨਾ ਉੱਡੇ, ਗੋਲੀਆਂ ਨੀ ਲਾਉਣੀਆਂ ਕਿ
ਗੋਲੀ ਵੀ ਨਹੀਂ ਲਾਉਣੀ ਔਰ ਸੌਂਦ ਵੀ ਨਹੀਂ ਦੇਣੀ।
ਹੂੰ।
ਕਿ ਕੱਲਾ ਆਲੂ ਬੁਖਾਰੇ ਵਾਲਾ ਪਾਣੀ ਲਾਉਣਾ,
ਕੱਲਾ ਆਲੂ ਬੁਖਾਰੇ ਵਾਲਾ ਪਾਣੀ ਲਾਉਣਾ ਆਪਾਂ, ਫੋਕਾ ਇੱਕ ਲਾਉਣਾ।
ਉਹ ਕਿਹੋ ਜਿਹਾ ਹੁੰਦਾ ਆਲੂ ਬੁਖਾਰਾ?
ਹੋਰ ਨੀ ਕਾਲਾ।
ਹੈਂ, ਆਲੂ ਬੁਖਾਰਾ ਕਾਲਾ ਸ਼ਾਹ ਰਾਟੀਆਂ ਦਿੰਦੇ ਆ।
ਹੱਟੀਆਂ ਦੇ ਸੁੱਕੇ ਜੇ।
ਹਾਂ, ਸੇਬਾਂ ਵਰਗੇ ਹੁੰਦੇ ਆ ਸੜੇ, ਉਹਨਾਂ ਨੂੰ ਪੀਸ ਕੇ ਬਣਾਉਂਦੇ ਆ।
ਹੋਰ ਕਈ ਕਬੂ ਤੇ ਹੋਰ ਕੋਈ ਕਬੂਤਰ ਬਾਈ ਦੀ ਨੌਲੇਜ ਤੁਸੀਂ ਦੇਣੀ ਹੋਵੇ ਦਰਸ਼ਕਾਂ ਨੂੰ?
ਹੋਰ ਆਪਣੇ ਆ ਗੁਰਦੁਆਰੇ ਤੇ ਬੈਠੇ ਵਾਵਾ ਸਾਰੇ।
ਇਹ ਲੈ ਜਾਊਗਾ ਸਾਡੇ ਪਿੰਡ ਫੜ ਕੇ।
ਹਾਂ, ਲੈ ਜਾਓ ਜਿੰਨੇ ਮਰਜੀ। ਆ ਆਇਆ ਸੀ ਅੱਕਾ ਬਾਗੜ ਗਿਆ ਜਿਹਾ, ਇੱਥੇ ਆਇਆ ਸਾਡੇ ਲੈਣ, ਉਹਦੀ ਬਣਾਈ ਵੀਡੀਓ ਅਸੀਂ।
ਤੇ ਗੁਰਦੇ ਮਿੱਤਰੋ ਆਪਣੇ ਪਿੰਡ ਬਹੁਤ ਰਹਿੰਦੇ ਆ, ਲੈ ਜਾਓ। ਇਹਨਾਂ ਤੋਂ ਫੜੇ ਨਹੀਂ ਆਉਂਦੇ।
ਉਹ ਗਿੰਦੀ ਦੇ ਆ।
ਹਾਂ, ਇਹਨਾਂ ਤੋਂ ਫੜੇ ਨਹੀਂ ਆਉਂਦੇ।
ਹਾਂ, ਹੁਣ ਅਸੀਂ ਬੋਰ ਹੋ ਗਏ ਫੜ ਫੜ ਕੇ।
ਬੋਰ ਹੋ ਗਿਆ ਨਾ।
ਹੂੰ, ਹੁਣ ਨਹੀਂ ਫੜੇ ਜਾਂਦੇ ਸਾਡੇ ਤੋਂ, ਇਹ ਤਾਂ
ਹਾਂ ਵੀ ਬਾਈ।
ਉਹ ਵਿਖਾ ਹਾਂ ਕਾਲਾ ਰੰਗ।
ਥੱਕ ਗਏ। ਆ ਆ ਗਿਆ ਮੇਰਾ ਬੱਚਾ, ਮੇਰੇ ਮਿੱਤਰੋ ਕਰੋ ਸ਼ੌਂਕ ਘੰਡ ਵਾਲਾ ਆ ਰਿਹਾ।
ਹਾਂ, ਆ ਉੱਤੋਂ ਉੱਤੋਂ ਉਤਰਿਆ ਗਿਆ ਕਹੀਂ ਕਿ
ਹਾਂ, ਆ ਉੱਤੋਂ ਉਤਰਿਆ ਬਾਈ ਬੱਚਾ ਮੇਰਾ ਸੁਬਾਹ ਦਾ ਹੁਣ।
ਭਾਣਾ ਜੀ ਇੱਥੇ ਭਾਲ ਗਏ ਮੇਰੇ ਮਿੱਤਰੋ ਬੱਚਾ।
ਇੱਥੇ ਨਹੀਂ ਪੈਂਦਾ, ਇੱਥੇ ਪਾਲ ਕੇ ਲੈ।
ਕਾ ਚੱਲਿਆ
ਬਾਰਾਂ ਸਤਾਈ ਹੋ ਗਏ, ਸੱਤ ਵਜੇ ਤੇ ਛੱਡੇ ਲਵੇ।
ਹਾਂ, ਦੂਸਰਾ ਵਾਲਾ।
ਹਾਂਜੀ ਮਿੱਤਰੋ, ਆਪਾਂ ਸੱਤ ਵਜੇ ਛੱਡੇ ਮੁੰਡੇ ਨੂੰ, ਆਪਾਂ ਦੱਸੀ ਜਾਂਦੇ ਹੌਲੀ ਕੁ ਦਿਨ, ਤੇ ਆ ਮੁੰਡੇ ਨੇ ਆਪਣਾ ਕੈਮਰਾ ਅੱਗੇ ਕਰਤਾ ਮੂੰਹ ਦੇ, ਤੇ ਆਪਾਂ ਇਹਨੂੰ ਦੱਸ ਦਿੰਦੇ ਉੱਚੀ ਆਵਾਜ਼ 'ਚ। ਇਹ ਬੱਚਾ ਆਪਣਾ ਤਾਂ ਉਹ ਟੁੱਟ ਕੇ ਆਇਆ ਬਾਈ। ਮੈਂ ਆਖਿਆ ਕਿਤੇ ਗਿਆ ਚਲਾ ਪਿੰਡੋਂ ਬਾਹਰ, ਹੁਣ ਦਿਸਿਆ ਮੈਨੂੰ ਬੱਚਾ ਹੋ ਜਾਂਦਾ ਮੇਰਾ।
ਇਹ ਡੱਬਾ ਮੇਰਾ ਕਾ ਗਵਾਚ ਗਿਆ।
ਡੱਬਾ ਮੇਰਾ ਕੱਲ ਗਵਾਚ ਗਿਆ ਇੱਕ ਬਾਈ, ਕਾਠੀ ਵਾਲਾ ਕਬੂਤਰ ਸੀਗਾ, ਖੱਟੀਆਂ ਅੱਖਾਂ ਦਾ ਡੱਬਾ।
ਕਿ ਜਿਹਦੇ ਕੋਲ ਹੋਇਆ ਤੇ ਦੇ,
ਜਿੰਦੇ ਕੋਲੇ ਹੋਇਆ ਤੇ ਦੇ ਦੋ ਜੇ ਬਾਈ, ਤੇ ਸੇਵਾ ਪਾਣੀ ਕਰ ਦਾਂਗੇ, ਸੇਵਾ ਪਾਣੀ।
ਜਿਹਦੇ ਕੋਲ ਸਿਆਲ ਹੈ ਤੇ ਬੁਗਲਰ
ਤੇ ਜੇ ਕਿਸੇ ਨੇ ਨਾ ਦਿੱਤਾ ਤੇ ਆਪਾਂ ਨੂੰ ਲੱਗ ਗਿਆ ਪਤਾ।
ਤੇ ਫਿਰ ਲੱਤਾਂ ਤੋੜ ਦੂੰਗਾ ਮੈਂ ਉਹਦੇ ਜਿਹਨੇ ਨਾ ਦਿੱਤਾ। ਹਾਂ
ਤੇ ਬੁਗਲਰ ਫਿਰੂਗਾ।
ਹਾਂ, ਫਿਰ ਬੁਗਲਾ ਫਿਰੂਗਾ ਜਿਹਨੇ ਨਾ ਦਿੱਤਾ ਮੇਰੇ ਵੀਰੋ ਬੱਚਾ। ਬੱਚਾ ਤਾਂ ਆ ਗਿਆ ਮੇਰੀ ਨਿਗਾਹ 'ਚ, ਤੇ ਕੱਲ ਡੱਬਾ ਕਬੂਤਰ ਨਹੀਂ ਮੇਰਾ ਲੱਭਾ। ਜਿਹਦੇ ਪਿੰਡ ਹੈਗਾ ਦੱਸ ਦੋ ਮੇਰੇ ਮਿੱਤਰੋ, ਨਹੀਂ ਤੇ ਲੱਤਾਂ ਤੋੜਾਂਗੇ ਜਿੰਦੇ ਕੋਲੇ ਵੀ ਦਿਸ ਗਿਆ ਮੈਨੂੰ ਬਾਜ਼ੀਆਂ 'ਚ।
ਹਾਂ, ਤੇ ਬਾਈ ਉਹਨੇ ਛੁੱਟਣਾ ਹਨਾ।
ਇਹ ਹਰੇ ਟੂਸੇ ਤੇ ਕਾਲਾ ਕੰਡ।
ਹਰੀ ਬਗਲਾਂ ਦੀ
ਨਹੀਂ, ਕਾਲੇ ਘ ਹਰੇ ਟੂਸੇ ਕਾਲਾ ਕੰਡ।
ਚਿੱਟੇ ਟੂਸੇ ਆ, ਚਿੱਟੇ ਟੂਸੇ ਓਏ,
ਰੰਗ ਹੀ ਨਹੀਂ ਤੁਹਾਨੂੰ ਤਾਂ ਪਤਾ ਬੱਚੇ ਦਾ ਇਹ।
ਓਏ
ਚਿੱਟੇ ਟੂਸੇ ਆ, ਹਰੀ ਬਗਲਾ, ਖੱਟੀਆਂ ਅੱਖਾਂ ਦਾ ਕਾਠੀ ਆ, ਵੱਡਾ
ਠੀਕ ਆ ਮਿੱਤਰੋ,
ਓਏ ਉਹ
ਕਬੂਤਰ ਆ।
ਦੱਸ ਦਿਓ ਜਿਹਦੇ ਕੋਲ ਹੈਗਾ।
ਹਾਂ, ਜਿੰਦੇ ਕੋਲ ਹੈਗਾ ਦੱਸ ਦੋ ਸ਼ਾਮ ਤੋਂ ਪਹਿਲੋਂ।
ਪੁਰਾਣਾ ਬੱਚਾ ਹੈ।
ਹਾਂ, ਬਾਕੀ
ਪੁਰਾਣਾ ਬੱਚਾ ਉਹ, ਹਾਂ, ਇੱਕ ਮੇਰਾ ਪੁਰਾਣਾ ਬੱਚਾ ਉੱਡਿਆ ਪਿਛਲੇ ਸਾਲ, ਬਹੁਤ ਚਿਰ ਹੋ ਗਿਆ ਉਹਨੂੰ ਵੀ।
ਹਰੇ ਕਲੀ ਟੂਸੇ,
ਇਹ ਆਪਣੇ ਡੋੜ ਬਾਜੀ ਸੀਗੀ ਜਿੱਦੇ ਉਹ ਬਾਜੀ ਦੇ ਵਿੱਚ ਉੱਡਿਆ ਸੀਗਾ, ਉਹ ਤਾਰ ਤੇ ਬਹਿ ਗਿਆ ਸੀਗਾ, ਜਿੰਦੀ ਤੁਸੀਂ ਰਿਕਾਰਡਿੰਗ ਪਾਤੀ ਸੀ।
ਹਰੇ ਟੂਸੇ
ਤੇ ਉਹ ਬੱਚਾ ਮੇਰਾ ਦਿੱਤਾ ਜਾਵੇ ਕਿਰਪਾਲਤਾ ਕਰਕੇ।
ਰੰਗ।
ਉਹਦੇ ਰੰਗ ਆ ਟੂਸੇ ਹਰੇ ਤੇ ਢਿੱਡ ਹਰਾ, ਉਹ ਮੇਰਾ ਬੱਚਾ ਦਿੱਤਾ ਜਾਵੇ ਕਿਰਪਾ ਕਰਕੇ। ਕਾਂਤਾ ਕਾਲੀਆਂ ਤੇ।
ਕਹਿੰਦਾ ਬਾਈਆਂ ਤੇ ਮਿਲਣਾ ਹੀ ਫਿਰ ਕਿ ਲੱਗ ਗਿਆ ਪਤਾ ਕਿ।
ਹਾਂ, ਬਾਜ਼ੀਆਂ ਤਾਂ ਮੈਂ ਵੇਖ ਹੀ ਲੈਣੇ ਆਪਦੇ ਬੱਚੇ, ਕਿਹੜਾ ਕਿਹੜਾ ਮੇਰਾ ਉੱਡਦਾ ਕਿਵੇਂ ਸੀਗਾ, ਮੈਂ ਵੇਖੀ ਆ ਡਾਣਾ ਦੇ ਬੱਚਿਆਂ ਦੀ। ਤੇ ਆ ਮੇਰਾ ਹੁਣ ਇੱਧਰੋਂ ਬੱਚਾ ਇੱਕ ਤੁਰਿਆ ਆਉਂਦਾ, ਉਹ ਵਾਹਵਾ ਬਾਟ ਆ ਤੇ ਉਹ ਵਿਖਾਉਣਾ ਮੈਂ ਉਹਦੇ ਹੀ ਦੱਸ ਦੇਣਾ ਨਾ।
ਹਾਂ,
ਮੈਂ ਇੱਥੇ ਬੈਠਾ ਮੇਰਾ ਬੱਚਾ ਆ ਫਿਰਦਾ, ਹੋ ਫਿਰਦਾ ਮੇਰੇ ਮਿੱਤਰੋ ਬੱਚਾ, ਇੱਥੋਂ ਦਿਸਣਾ ਨਹੀਂਗਾ।
ਫੋਕਸ ਨਹੀਂ ਹੋਣਾ ਇੰਨੀ ਦੂਰ।
ਹਾਂ, ਕੈਮਰਾ ਫੋਕਸ ਨਹੀਂ ਹੋਣਾ। ਇੱਕ ਆ ਆ ਗਿਆ ਮੇਰੇ ਮਿੱਤਰੋ ਬੱਚਾ ਮੇਰਾ, ਹਰੀ ਟੌਰੀ ਤੇ ਟੂਸਾ ਗੁਲਾਬੀ, ਉਹ ਵੀ ਤੁਰਿਆ ਆਉਂਦਾ ਕਿ ਨਹੀਂ?
ਇਹ ਕਾਂ ਆ ਗਿਆ ਮਿੱਤਰੋ ਇਹਦਾ, ਉਹ ਨਹੀਂ ਆਉਂਦਾ। ਭਾਈ ਯਾਰ ਪਤੰਗ ਬਹੁਤ ਚੜਾਉਂਦੇ, ਇਹਨਾਂ ਦਾ ਹੱਲ ਕਰ ਗਏ ਆਪਾਂ, ਇਹ ਡਰਾ ਦਿੰਦੇ ਬੱਚੇ।
ਉਹ ਫਿਰਦਾ ਉਹ।
ਹਾਂ, ਆ ਜਿਹੜੇ ਪਤੰਗ ਚੜਾਉਂਦੇ ਇਹਨਾਂ ਦਾ ਕੀ ਕਰੀਏ ਆਪਾਂ?
ਹਾਂ, ਇਹ ਪਤੰਗ ਬਾਈ ਆਪਣੇ ਕਬੂਤਰਾਂ ਨੂੰ ਖਰਾਬ ਕਰਦੇ ਆ। ਇਹ ਡੋਰਾਂ ਡਾਰਾਂ ਜਿਹੜੀਆਂ ਵੱਜਦੀਆਂ ਨੇ ਕਬੂਤਰਾਂ ਦੇ ਖੰਭਾਂ ਨੂੰ ਖਰਾਬ ਕਰਦੀਆਂ, ਇਹਨਾਂ ਨੂੰ ਬੈਨ ਕੀਤਾ ਜਾਵੇ ਪੁਲਿਸ ਨੂੰ ਕਹਿ ਕੇ।
ਹਾਂ ਹਾਂ, ਤੇ ਇਹਦਾ ਸੇਵਨ ਵਾਲਿਆਂ ਤੇ ਕਰ ਅੱਗੇ ਜਿਹੜੇ ਪਤੰਗ ਚੜਾਉਂਦੇ ਆ
ਹਾਂ, ਸੇਵਾ ਪਾਣੀ ਇਹਨਾਂ ਦੀ ਕੋਠੇ ਜਾ ਕੇ ਕਰਨੀ ਪੈਣੀ ਹੈ।
ਹਨਾ।
ਹਾਂ, ਆ ਗਿਆ ਮੇਰੇ ਮਿੱਤਰੋ ਬੱਚਾ ਮੇਰਾ, ਵਿਖਾ ਦੇ ਮਾੜਾ ਜਿਹਾ।
ਕਿਤੇ ਆ ਫਿਰਦਾ
ਆ ਆ ਰਿਹਾ,
ਇਹ ਨਹੀਂਗਾ, ਇਹ ਹੈ ਨਹੀਂ ਬੱਚਾ ਠੀਕ ਆ ਉਹਨਾਂ ਦਾ।
ਇਹਦਾ ਵਾਰ ਆ ਗਿਆ ਕਾਰੀਆਂ ਬਗਲਾਂ ਦਾ।
ਇਹਦਾ ਵਾਰਾ ਆ ਗਿਆ ਮੈਨੂੰ ਲੱਗਦਾ ਮੇਰੇ ਮਿੱਤਰੋ, ਇਹ ਨਹੀਂਗਾ ਆਪਣਾ ਬੱਚਾ, ਉਹ ਵੀ ਉੱਚਾ ਵਾਵਾ।
ਇਹ ਨਹੀਂ ਬੱਚਾ
ਤੇ ਹੋਰ ਕੋਈ ਗੱਲਾਂ ਬਾਤਾਂ?
ਡਾਣੀ ਨਹੀਂ ਹੋ ਜਾਵੜਾ ਆ ਉੱਡਦਾ ਆ।
ਮੇਰੇ ਮਿੱਤਰੋ, ਬਾਈ ਜਗਤਾਰ ਦੇ ਕਬੂਤਰ ਦਾ ਬੱਚਾ ਜੇ ਗਵਾਚ ਗਿਆ, ਦੁੱਖ ਬਹੁਤ ਲੱਗੂਗਾ ਮੈਨੂੰ। ਮਾਂ ਹੈ ਨੀ ਗੀ ਉਹਨਾਂ ਦੀ, ਮਾਂ ਵੀ ਕੋਈ ਮੁੱਕਰ ਗਿਆ ਮੇਰੇ ਪਿੰਡ 'ਚ ਹੀ, ਪਿਓ ਬੈਠਾ ਇਕੱਲਾ।
ਤੇ ਹੋਰ ਕੋਈ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਹੋਣ ਸੋਸ਼ਲ ਮੀਡੀਆ ਤੇ ਤੁਸੀਂ?
ਹੋਰ ਆਪਾਂ ਬਾਜ਼ੀਆਂ ਹੀ ਟੱਕਰਿਆ ਕਰਾਂਗੇ। ਮੈਂ ਤਾਂ ਬਾਜ਼ੀਆਂ ਡੀਕਦਾ ਰਹਿਣਾ ਕਦੋਂ ਆਉਣ। ਮੈਂ ਤਾਂ ਆਣਾ ਬੱਚਿਆਂ ਬੁੱਚਿਆਂ ਦੀਆਂ ਕਰਾਉਣ ਆ ਦਿਨਾਂ 'ਚ ਵੀ।
ਹਾਂ,
ਕਿ ਸਿਆਲ ਚ ਵੀ ਉੜੀ ਜਾਣਗੇ।
ਹਾਂ, ਸਹੀ ਗੱਲ ਹੈ, ਜੀ ਲੱਗਾ ਰਵੇ। ਸਿਆਲ 'ਚ ਬੱਚੇ ਡਾਉਣ ਵਧੀਆ ਲੱਗੇ। ਆ ਆ ਗਿਆ ਮੇਰੇ ਮਿੱਤਰ ਬੱਚਾ ਮੇਰਾ ਆਵੇ, ਘਰੇ ਜਾ ਕੇ ਭਾਈਏ ਯਾਰ।
ਮੈਂ ਕਿਹਾ ਯਾਰ ਉਹਨੂੰ ਕਹਿ ਦੇ ਮਾੜੇ ਮੇਰੇ ਕਬੂਤਰ ਨਾ ਚੱਕਿਆ ਕਰੋ।
ਚੱਲ
ਹਾਂਜੀ ਮਿੱਤਰੋ, ਮੈਂ ਬੱਚਾ ਹੁਣ ਪਾਉਣ ਚੱਲਿਆ, ਘਰੇ ਚੱਲੇ ਆਪਾਂ ਦਸ ਮਿੰਟ। ਤੇ ਮੇਰੇ ਕਬੂਤਰ ਨਾ ਚੱਕਾ ਕਰੋ ਵੀਰ ਬਣ ਕੇ।
ਤੇ ਕਹ ਮੇਰੇ ਕਬੂਤਰ ਨਾ ਚੱਕਿਆ ਕਰੋ ਕਹਿ ਦੇ ਆ।
ਮੈਂ ਤਾਂ ਛੇ ਬੱਚੇ ਕਢਾਏ ਮਸਾਂ ਸਾਰੇ ਸਿਆਲ 'ਚ। ਹਾਂ, ਦੇ ਸਕ ਜੇ ਤੁਸੀਂ ਵਾਵਾ ਜੇ ਤੁਸੀਂ ਵਾਵਾ ਕਢਾਏ ਤਾਂ ਦੇ ਦਿਓ ਬੱਚੇ।
ਉਹ ਵੀ ਤੁਸੀਂ ਚਾਰ ਤੁਸੀਂ ਚੱਕ ਲੈਣੇ। ਆ ਗਿਆ ਇੱਥੇ ਭਾਲਾ, ਆ ਗਿਆ ਇੱਥੇ ਵਾ, ਇੱਥੇ ਆ ਭਾਲਾ ਏ।
ਜੇ ਤੁਸੀਂ ਵਾਵਾ ਕਢਾਏ ਤਾਂ ਬੱਚੇ ਦੇ ਸਕਦੇ ਆ ਬਈ, ਆਪਾਂ ਨੂੰ ਕੋਈ ਦੁੱਖ ਨਹੀਂ।
ਹਾਂ
ਚੱਲ ਬਈ, ਛੱਡਿਆ ਸਾਨੂੰ ਬਾਈ, ਬੱਚਾ ਭਾਉਣਾ ਆ ਜਾ।
ਠੀਕ ਆ ਬਾਈ।
ਹਾਂਜੀ ਮਿੱਤਰੋ, ਆ ਰੰਗ ਚੈੱਕ ਕਰੋ, ਅੱਜ ਗੁਲਾਬੀ ਪੱਲਾ ਕੀਤਾ ਮੁੰਡੇ ਨੇ। ਆਵੇ ਇੱਧਰ ਖੜਾ, ਕਿਵੇਂ ਲੱਗਾ ਦੱਸੋ ਜੇ। ਆਏ ਇਹ ਵੱਡਾ ਰੰਗ ਕੀਤਾ ਕਬੂਤਰ ਵੱਡਾ, ਇਹ ਇਹ ਬਾਹਲਾ ਉੱਚਾ ਜਾਂਦਾ ਤੇ ਤਾਂ ਕੀਤਾ ਬਈ।
ਵੱਡੇ ਕਬੂਤਰ ਰੰਗ ਕਰੀ ਜਾਂਦੇ ਫੜ ਫੜ ਕੇ।
ਇਹ ਤਾਂ ਹੁਣ ਛੱਡ ਕੇ ਨਾ, ਇਹ ਤਾਂ ਰੱਬ 'ਚ ਖੜ ਜਾਂਦਾ ਜਾ ਕੇ।
ਦੀਨਾ ਨਹੀਂ ਜਦੋਂ ਉੱਚਾ ਵਾਲਾ ਵੜਦਾ
ਮਾੜਾ ਛੱਡ ਕੇ ਵਿਖਾ ਦਿੰਦੇ ਅੱਜ। ਚੱਕੋ ਮੇਰੇ ਮਿੱਤਰੋ, ਇਹ ਗਿਆ ਹੁਣ ਬਾਅਦ ਤੇ ਹੁਣੇ ਛੱਡਿਆ ਤੇ ਟਿੱਕਾ ਬਣ ਜਾਣਾ ਇਹਨੇ, ਰੱਬ 'ਚ ਖੜੂਗਾ।
ਕਿ ਤਿੰਨ ਮੇਰੇ ਆ ਜਾਂਦੇ ਫਿਰ।
ਤਿੰਨ ਆ ਫਿਰਦੇ ਆਵੇ, ਦੋ ਤੇ ਇੱਕ ਤੀਜਾ ਆ ਗਿਆ, ਵੇਖ ਪੱਲਾ ਵਿਖਾ ਦੇ ਦਾ। ਚੌਥਾ ਮੈਂ। ਮੇਰੇ ਮਿੱਤਰੋ।
ਛਤਰੀ ਨਾ ਤੋੜਦੀ ਪਾਗਲਾ ਆ।
ਵੱਡਾ ਕਬੂਤਰ ਬਾਹਰ ਕੱਢਣ ਲੱਗੇ ਆ। ਆ ਗਿਆ ਨੀਲਾ,
ਹਾਂ ਹੁਣ ਸਹੀ ਹੈ।
ਗੁੜਕਦਾ ਵੇਖੋ, ਵੇਖੋ ਵੱਡਾ ਕਬੂਤਰ ਆ ਗਿਆ ਬੱਚਾ ਕੋਲੇ।
ਬਸ।
ਮਸਤ ਬਾਲਾ ਵੇਖੋ, ਮਸਤ ਬਾਲਾ ਕਬੂਤਰ। ਇਹ ਖੁੱਡੇ ਵਾੜ ਦਗੇ, ਖੁੱਡੇ ਖੁੱਡੇ ਖੁੱਡੇ। ਬਾਬਾ ਦਾ ਬੱਚਾ ਗਿਰਦਾ ਪਾਈ ਫਿਰਦਾ, ਉੱਡਦਾ ਵੀ ਆਏ। ਮਿੱਤਰੋ ਟਾਈਮ ਹੋ ਗਿਆ ਚਾਰ ਦਾ ਤੇ ਪਾਣੀ ਲਿਆਂਦਾ ਆਪਾਂ, ਪਾਣੀ ਪਾ ਦੇਣੇ ਕਬੂਤਰਾਂ ਨੂੰ। ਤੇ ਜਿਹਨਾਂ ਕਬੂਤਰਾਂ ਧੁੱਪੇ ਪਾਈਆਂ ਸੀਗੀਆਂ ਉਹਨਾਂ ਨੂੰ ਤਾੜ ਦਿੰਨੇ ਆ। ਤੇ ਕਬੂਤਰ ਆਪਣਾ ਸਾਤ ਵਾਲਾ ਬੱਚਾ ਵੀ ਬਹਿ ਗਿਆ ਸੀ ਅੱਜ।
ਤੇ ਯਾਰ ਆਪਣਾ ਜਿਹੜਾ ਰਾਤ ਕਬੂਤਰ ਬਾਹਰ ਰਿਹਾ ਸੀਗਾ, ਉਹ ਆਪਣੇ ਪਿੰਡ ਨਹੀਂ ਉੱਡਿਆਗਾ, ਤੇ ਇੱਕ ਦੋ ਪਿੰਡ ਹੀ ਜਾ ਕੇ ਵੀ ਆਏ ਆ ਯਾਰ, ਨਹੀਂ ਪਤਾ ਲੱਗਾ ਉਹਦਾ। ਤੇ ਫੋਨ ਲਾ ਕੇ ਪੁੱਛਿਆ ਸੀਗਾ, ਨੇੜੇ ਤੇੜੇ ਹੋਇਆ ਜਾਂ ਨੇੜੇ ਜਾਂ ਦੂਰ ਬਈ ਕਿਤੇ ਵੀ ਹੋਇਆ ਤੇ ਜ਼ਰੂਰ ਫੋਨ ਲਾਇਓ ਬਈ। ਚਿੱਟੀਆਂ ਅੱਖਾਂ ਦਾ ਬੱਚਾ ਤੇ ਪੈਰਾਂ ਤੇ ਥੋੜ੍ਹੇ ਥੋੜ੍ਹੇ ਡੱਕੇ ਆ, ਸੱਜਾ ਟੂਸਾ ਹਰਾ ਤੇ ਉਹੀ ਡੰਡਾ ਗੁਲਾਬੀ ਆ ਮਿੱਤਰੋ। ਤੇ ਪੈਰ 'ਚ ਆਪਣੇ ਨਾਲ ਹੀ ਠੱਲ ਪਾਈ ਵੀ ਆ ਡੋਰ ਦੀ। ਜੇ ਕਿਤੇ ਵੀ ਹੋਇਆ ਯਾਰ ਜ਼ਰੂਰ ਦੱਸਿਓ ਜੇ, ਤੇ ਮੈਸੇਜ ਕਰ ਦਿਓ ਮੇਰਾ ਭਰਾ। ਤੇ ਬਾਕੀ ਦਾਣਾ ਪਾਣੀ ਪਾ ਦਿੰਦੇ ਆਪਾਂ ਹੁਣ। ਤੇ ਆਪਣੇ ਜਿਹੜੇ ਨਾਲ ਦੇ ਸਾਥੀ ਸੀ ਉਹ ਗਏ ਘਰੇ, ਉਹ ਆਉਣਗੇ ਕੱਲ੍ਹ ਨੂੰ ਹੁਣ। ਤੇ ਦਾਣਾ ਪਾਣੀ ਪਾ ਕੇ ਤੇ ਕਬੂਤਰ ਤਾੜ ਦਿੰਦੇ, ਦਾਣਾ ਪਾਣੀ ਚੁਗਣ ਵਾਲੇ ਬੰਨ ਗਏ। ਹੁਣ ਆਪਣੇ ਇਸ ਟਾਈਮ ਕੋਈ ਕਬੂਤਰ ਨਹੀਂ ਉੱਡਦਾਗਾ। ਰੱਤਾ ਵੀ ਬੰਦ ਕਰਤਾ ਤੇ ਹਰੀ ਬਗਲ ਵਾਲੇ ਬੰਦ ਕਰਤਾ ਆਪਾਂ, ਦੋ ਬੰਦ ਕਰਤੇ ਆਪਾਂ। ਹੁਣ ਤਾਂ ਬਸ ਨਵੇਂ ਨਵੇਂ ਮਿੱਤਰੋ, ਇਹਨਾਂ ਚੋਂ ਆ ਕੋਈ ਉੱਡੇ ਦਾ, ਬਾਕੀ ਤਾਂ ਕਬੂਤਰ ਬੰਦ ਹੀ ਆ ਸਾਰੇ। ਲਓ ਵੀ ਮਿੱਤਰੋ, ਖੁੱਡਿਆਂ ਦੀਆਂ ਲਾਈਟਾਂ ਨੂੰ ਛੱਡਤੀਆਂ, ਪਾਣੀ ਦੇ ਦਾ ਬੱਚਿਆਂ ਨੂੰ, ਤੇ ਕਬੂਤਰੀ ਜਿਹੜੀ ਇੱਕ ਦੋ ਢਿੱਲੀਆਂ ਸੀ ਉਹਨਾਂ ਨੂੰ ਦਵਾਈ ਬੂਟੀ ਦੇਤੀ ਆ। ਤੇ ਮਿੱਤਰੋ ਹੁਣ ਕਰਦੇ ਆਪਾਂ ਵਲੌਗ the and. ਤੇ ਵਲੌਗ ਕਿਵੇਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਤੇ ਬੰਦੇ ਪੂਰੇ ਰੌਣਕੀ ਜਿਹੜੇ ਆਪਣੇ ਕੋਲੇ ਆਉਂਦੇ ਹੁੰਦੇ ਆ। ਬਾਕੀ ਲਵ you, support ਕਰਿਆ ਕਰੋ ਮਿੱਤਰੋ। ਤੇ ਦੋ ਪੰਜ ਹਜ਼ਾਰ ਤੇ ਜੋੜੀ ਗਿਫਟ ਕਰਾਂਗੇ ਮਿੱਤਰੋ, ਤੇ ਪੰਜ ਹਜ਼ਾਰ ਕਰ ਦਿਓ। ਤੇ ਬਿਆਲੀ ਸੌ ਦਾ ਹੋ ਗਿਆ, ਪੰਜ ਹਜ਼ਾਰ ਅੱਠ ਸੌ ਰਹਿ ਗਿਆ ਮਿੱਤਰੋ। ਤੇ ਅੱਠ ਸੌ ਕੰਪਲੀਟ ਕਰਕੇ ਤੇ ਜੋੜੀ ਗਿਫਟ ਕਰਾਂਗੇ, ਪਰਚੀਆਂ ਪਾਵਾਂਗੇ ਆਪਾਂ ਮਿੱਤਰੋ। ਜਿਹੜੀ ਕਮੈਂਟ ਕਰਦੇ ਬਾਈ ਉਹਨਾਂ ਨੂੰ ਪਰਚੀਆਂ ਪਾਵਾਂਗੇ। ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।